ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਅੰਸ਼ ਸੰਬੰਧੀ ਪ੍ਰੈਕਟਿਸ ਸੈੱਟ ਹੈ ਜਿਹੜਾ ਇਕੱਤੀ ਨੰਬਰ ਪੇਜ ਤੇ ਕਰਨ ਜਾ ਰਹੇ ਹਾਂ। ਧਿਆਨ ਦੇ ਨਾਲ ਦੇਖੋ। ਕਹਿੰਦਾ ਹੇਠ ਲਿਖਿਆਂ ਵਿੱਚੋਂ ਕਿਹੜੀ ਭਿੰਨ ਵੱਡੀ ਹੈ? ਤਾਂ ਚਾਰ ਭਿੰਨਾਂ ਦਿੱਤੀਆਂ ਹੋਈਆਂ ਬੇਟਾ। ਕਿਹੜੀਆਂ ਕਿਹੜੀਆਂ? ਇੱਕ ਦਿੱਤੀ ਹੈ ਪੰਜ ਬਟੇ ਛੇ, ਇੱਕ ਦਿੱਤੀ ਹੈ ਨੌਂ ਬਟੇ ਦਸ, ਇੱਕ ਦਿੱਤੀ ਹੈ ਸੱਤ ਬਟੇ ਨੌਂ, ਇੱਕ ਦਿੱਤੀ ਹੈ ਦਸ ਬਟੇ ਗਿਆਰਾਂ। ਤਾਂ ਬੇਟਾ ਇਹਦੇ ਵਿੱਚ ਅਸੀਂ ਕੀ ਕਰਦੇ ਹਾਂ? ਹਰ ਨੂੰ ਬਰਾਬਰ ਕਰ ਲੈਂਦੇ ਹਾਂ, ਫਿਰ ਅੰਸ਼ ਦੇਖ ਲੈਂਦੇ ਹਾਂ ਵੱਡਾ ਛੋਟਾ, ਠੀਕ ਹੈ। ਤਾਂ ਹਰ ਨੂੰ ਬਰਾਬਰ ਕਰਨ ਲਈ ਇਹਦਾ ਲਘੁੱਤਮ ਲਵਾਂਗੇ। ਕਿਹਦਾ ਕਿਹਦਾ? ਛੇ, ਦਸ, ਨੌਂ ਤੇ ਗਿਆਰਾਂ ਦਾ। ਇਹ ਆ ਜਾਊਗਾ ਬੇਟਾ, ਪਹਿਲਾਂ ਦੋ ਦੇ ਪਹਾੜੇ ਤੇ ਜਾਊਗਾ, ਦੋ ਤੀਏ ਛੇ, ਦੋ ਪੰਜ ਦਸ, ਨੌਂ ਦੇ ਨੌਂ, ਗਿਆਰਾਂ ਦੇ ਗਿਆਰਾਂ। ਫਿਰ ਇਹ ਜਾਊਗਾ ਬੇਟਾ ਤਿੰਨ ਤੇ, ਤਿੰਨ ਏਕਮ ਤਿੰਨ, ਪੰਜ ਦੇ ਪੰਜ, ਤਿੰਨ ਤੀਏ ਨੌਂ, ਗਿਆਰਾਂ ਦੇ ਗਿਆਰਾਂ। ਤਾਂ ਦੋ ਤੀਏ ਛੇ, ਪੰਜ ਆ ਤੀਹ, ਤੇ ਆ ਨੱਬੇ, ਨੱਬੇ ਨੂੰ ਜਦੋਂ ਗਿਆਰਾਂ ਨਾਲ ਗੁਣਾ ਕੀਤੀ ਤਾਂ ਨੌ ਸੌ ਨੱਬੇ ਆ ਗਿਆ, ਠੀਕ ਹੈ। ਛੇ ਤੇ ਪਹਿਲਾਂ ਨੌ ਸੌ ਨੱਬੇ ਨੂੰ ਛੇ ਤੇ ਵੰਡਾਂਗੇ, ਫਿਰ ਇਹਨੂੰ ਪੰਜ ਨਾਲ ਗੁਣਾ ਕਰ ਦਾਂਗੇ। ਤਾਂ ਇਹ ਬੇਟਾ ਤੁਸੀਂ ਵੰਡ ਕੇ ਦੇਖਣਾ, ਕੈਲਕੂਲੇਸ਼ਨ ਤਾਂ ਅਭਿਆਸ ਦੇ ਨਾਲ ਹੀ ਆਉਂਦੀ ਹੈ, ਠੀਕ ਹੈ। ਤਾਂ ਜਦੋਂ ਅਸੀਂ ਵੰਡਾਂਗੇ ਇਹ ਆ ਜਾਊਗਾ ਬੇਟਾ ਛੇ, ਛੇ ਏਕਮ ਛੇ, ਉਨਤਾਲੀ, ਛੇ ਛੀਕਾ ਛੱਤੀ ਤੇ ਛੇ ਪੰਜ ਤੀਹ, ਇੱਕ ਸੌ ਪੈਂਹਠ ਆ ਜੂ। ਇੱਕ ਸੌ ਪੈਂਹਠ ਨੂੰ ਪੰਜ ਨਾਲ ਗੁਣਾ ਕਰਾਂਗੇ ਜਦੋਂ, ਤਾਂ ਇਹ ਆ ਜਾਊਗਾ ਪੰਜੂ ਪੰਜਾ ਪੱਚੀ, ਪੰਜੂ ਛੀਕਾ ਤੀਹ ਤੇ ਦੋ ਬੱਤੀ, ਪੰਜ ਏਕਮ ਪੰਜ ਤੇ ਤਿੰਨ ਅੱਠ, ਅੱਠ ਸੌ ਪੱਚੀ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਦਸ ਨਾਲ ਕਰਾਂਗੇ ਨੜਿਨਵੇਂ, ਨੜਿਨਵੇਂ ਨੂੰ ਨੌ ਨਾਲ ਗੁਣਾ ਕਰਾਂਗੇ ਤਾਂ ਨੌ ਨਾਮ ਇਕਿਆਸੀ, ਨੌ ਨਾਮ ਇਕਿਆਸੀ ਤੇ ਅੱਠ ਉਨਾਨਵੇਂ, ਅੱਠ ਸੌ ਇਕਾਨਵੇਂ ਆ ਗਿਆ। ਆ ਕਰਾਂਗੇ ਤਾਂ ਇਹ ਆਜੂ ਇੱਕ ਸੌ ਦਸ, ਨੌ ਨਾਲ ਭਾਗ ਕਰਾਂਗੇ ਨੌ ਸੌ ਨੱਬੇ ਨੂੰ, ਇੱਕ ਸੌ ਦਸ ਸੱਤ ਸੱਤ ਸੌ ਸੱਤਰ। ਫਿਰ ਗਿਆਰਾਂ ਤੇ ਕਰਾਂਗੇ ਤਾਂ ਇਹ ਆਜੂ ਨੱਬੇ, ਨੱਬੇ ਨੂੰ ਦਸ ਨਾਲ ਗੁਣਾ ਕਰਾਂਗੇ ਤਾਂ ਆਜੂਗਾ ਨੌ ਸੌ। ਹੁਣ ਬੇਟਾ ਉਹ ਕੀ ਕਹਿੰਦਾ ਪਿਆ, ਹੇਠ ਲਿਖਿਆਂ ਵਿੱਚੋਂ ਕਿਹੜੀ ਭਿੰਨ ਵੱਡੀ ਹੈ? ਤਾਂ ਬੇਟਾ ਇਹਦੇ ਵਿੱਚ ਆਪਾਂ ਜਦੋਂ ਹਾਂ ਹਰ ਬਰਾਬਰ ਕਰ ਲਿਆ, ਹੁਣ ਉੱਪਰਲੇ ਪਾਸੇ ਅਸੀਂ ਦੇਖ ਲਾਂਗੇ ਕਿਹੜੀ ਸਭ ਤੋਂ ਵੱਡੀ ਰਕਮ ਆ। ਆਹ ਅੱਠ ਸੌ ਪੱਚੀ, ਅੱਠ ਸੌ ਇਕਾਨਵੇਂ, ਸੱਤ ਸੌ ਸੱਤਰ ਤੇ ਆ ਨੌ ਸੌ ਆ। ਤਾਂ ਨੌ ਸੌ ਦੇ ਪੈਰਲਲ ਕਿਹੜੀ ਹੈਗੀ ਆ? ਦਸ ਬਟੇ ਗਿਆਰਾਂ। ਤਾਂ ਸਾਡੀ ਕਿਹੜੀ ਭਿੰਨ ਵੱਡੀ? ਉੱਤਰ ਆ ਗਿਆ ਦਸ ਬਟੇ ਗਿਆਰਾਂ। ਸਭ ਤੋਂ ਵੱਡੀ ਭਿੰਨ ਨੂੰ ਅਸੀਂ as a right answer tick ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਇੱਕ। ਹੁਣ ਆਪਾਂ ਆ ਗਏ ਸਵਾਲ ਨੰਬਰ ਦੋ ਦੇ ਉੱਤੇ, ਹੇਠ ਲਿਖਿਆਂ ਵਿੱਚੋਂ ਕਿਹੜੀ ਭਿੰਨ ਛੋਟੀ ਹੈ? ਤਾਂ ਇੱਥੇ ਵੀ ਬੇਟਾ ਸੇਮ ਹੀ ਫਾਰਮੂਲਾ ਲੱਗਣਾ ਆ, ਇੱਕ ਬਟਾ ਦਸ, ਦੋ ਬਟੇ ਪੰਦਰਾਂ, ਫਿਰ ਤਿੰਨ ਬਟੇ ਅੱਠ ਤੇ ਫਿਰ ਆ ਗਿਆ ਚਾਰ ਬਟੇ ਨੌ। ਤਾਂ ਇੱਥੇ ਫੇਰ ਅਸੀਂ ਇਹਨਾਂ ਦਾ ਲਘੁੱਤਮ ਸਮਾਵਰਤਕ ਲੈ ਲਾਂਗੇ, ਦਸ, ਪੰਦਰਾਂ, ਅੱਠ ਤੇ ਨੌ। ਤਾਂ ਇਹ ਬੇਟਾ ਕਿਹੜੇ ਪਹਾੜੇ ਤੇ ਜਾਂਦੇ? ਸਭ ਤੋਂ ਛੋਟੇ ਪਹਾੜੇ ਤੇ ਗਵਾਵਾਂਗੇ ਅਸੀਂ। ਇਹ ਪਹਿਲਾਂ ਜਾਂਦਾ ਆ ਦੋ, ਦੋ ਦੇ ਉੱਤੇ ਜਾਂਦਾ, ਦੋ ਪੰਜ ਦਸ, ਪੰਦਰਾਂ ਦੇ ਪੰਦਰਾਂ, ਦੋ ਚੌਕੇ ਅੱਠ, ਨੌ ਦੇ ਨੌ। ਉਦੋਂ ਬਾਅਦ ਦੇ ਵਿੱਚ ਬੇਟਾ ਇਹ ਜਾਂਦਾ ਤਿੰਨ ਦੇ ਪਹਾੜੇ ਤੇ, ਪੰਜ ਦੇ ਪੰਜ, ਤਿੰਨ ਪੰਜ ਪੰਦਰਾਂ, ਚਾਰ ਦੇ ਚਾਰ, ਤਿੰਨ ਤੀਏ ਨੌ। ਉਦੋਂ ਬਾਅਦ 'ਚ ਬੇਟਾ ਇਹ ਜਾਊਗਾ ਪੰਜ ਦੇ ਪਹਾੜੇ ਤੇ, ਪੰਜ ਏਕਮ ਪੰਜ, ਪੰਜ ਏਕਮ ਪੰਜ, ਚਾਰ ਦੇ ਚਾਰ, ਤਿੰਨ ਦੇ ਤਿੰਨ। ਤਾਂ ਇਹਨੂੰ ਆਪਾਂ ਗੁਣਾ, ਦੋ ਤੀਏ ਛੇ, ਪੰਜ ਤੀਹ, ਚੌਕਾ ਇੱਕ ਸੌ ਵੀਹ ਤੇ ਤਿੰਨ ਸੌ ਸੱਠ। ਤਾਂ ਇਹਨਾਂ ਦਾ ਲਘੁੱਤਮ ਸਮਾਵਰਤਕ ਕਿੰਨਾ ਆ ਗਿਆ? ਤਿੰਨ ਸੌ ਸੱਠ। ਹੁਣ ਇਹਦੇ ਨਾਲ ਅਸੀਂ ਭਾਗ ਕਰਾਂਗੇ ਛੱਤੀ, ਛੱਤੀ ਉੱਪਰਲੇ ਨਾਲ ਗੁਣਾ ਕਰ ਦਾਂਗੇ, ਇਹ ਆ ਗਿਆ ਛੱਤੀ। ਫਿਰ ਪੰਦਰਾਂ ਨਾਲ ਕਰਾਂਗੇ, ਜਦੋਂ ਇਹਨੂੰ ਵੰਡਾਂਗੇ ਤਿੰਨ ਸੌ ਸੱਠ ਨੂੰ, ਪੰਦਰਾਂ ਦੂਣਾ ਤੀਹ, ਚੌਵੀ ਆ ਗਿਆ, ਪੰਦਰਾਂ ਚੌਕੀ ਸੱਠ, ਤਾਂ ਚੌਵੀ ਦੂਣਾ ਅਠਤਾਲੀ। ਫਿਰ ਅੱਠ ਤੇ ਵੰਡਾਂਗੇ ਤਾਂ ਅੱਠ ਪੰਤਾਲੀ ਆ ਜਾਣਾ, ਅੱਠ ਚੌਕਾ ਬੱਤੀ, ਅੱਠ ਪੰਜਾ ਪੰਤਾਲੀ ਤੇ ਆ ਇੱਕ ਸੌ ਪੈਂਤੀ। ਠੀਕ ਹੈ ਬੇਟਾ। ਫਿਰ ਨੌ ਤੇ ਵੰਡਾਂਗੇ ਤਾਂ ਚਾਲੀ, ਚਾਲੀ ਚੌਕਾ ਇੱਕ ਸੌ ਸੱਠ। ਹੁਣ ਬੇਟਾ ਉਹ ਪੁੱਛ ਰਿਹਾ ਕਿਹੜੀ ਭਿੰਨ ਛੋਟੀ ਹੈ, ਤਾਂ ਆਹ ਅਸੀਂ ਹਰ ਬਰਾਬਰ ਕਰ ਲਿਆ, ਆਹ ਛੱਤੀ, ਅਠਤਾਲੀ, ਇੱਕ ਸੌ ਪੈਂਤੀ, ਇੱਕ ਸੌ ਸੱਠ ਆ, ਤਾਂ ਆਹ ਭਿੰਨ ਆ ਜਿਹੜੀ ਛੱਤੀ ਵਾਲੀ, ਛੱਤੀ ਬਟਾ ਤਿੰਨ ਸੌ ਸੱਠ, ਇਹਦੇ ਪੈਰਲਲ ਕਿਹੜੀ ਭਿੰਨ ਹੈਗੀ? ਇੱਕ ਬਟਾ ਦਸ। ਤਾਂ ਸਭ ਤੋਂ ਛੋਟੀ ਕਿਹੜੀ ਬਣ ਗਈ? ਆਹ ਇੱਕ ਬਟਾ ਦਸ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹਦੇ ਨਾਲ ਹੀ ਬੇਟਾ ਇਹਦਾ ਦੂਜਾ ਸਵਾਲ ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।